ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਧੀ ਰਾਣੀ ਦਾ ਵਿਆਹ ਹੋਇਆ ਹਰਸ਼ਿਤਾ ਦਾ, ਬਹੁਤ ਬਹੁਤ ਮੁਬਾਰਕਬਾਦ ਦੇਣੀ ਬਣਦੀ ਆ। ਹਰਸ਼ਿਤਾ ਦਾ ਵਿਆਹ ਹੋਇਆ ਜੀ ਸੰਭਵ ਜੈਨ ਦੇ ਨਾਲ, ਤੇ ਬਹੁਤ ਬਹੁਤ ਮੁਬਾਰਕ ਇਸ ਕਰਕੇ ਵੀ ਦੇਣੀ ਬਣਦੀ ਹੈ ਕਿਉਂਕਿ ਆਪਾਂ ਕਿਸੇ ਨੂੰ ਸਿਆਸੀ ਤੌਰ ਦੇ ਉੱਤੇ ਪਸੰਦ ਕਰਦੇ ਹੋਈਏ ਜਾਂ ਨਾ ਕਰਦੇ ਹੋਈਏ, ਪਰ ਹਰ ਮਾਂ-ਬਾਪ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦੇ ਧੀ ਪੁੱਤ ਦਾ ਵਿਆਹ ਵਧੀਆ ਹੋਵੇ, ਸੋਹਣੇ ਘਰ ਦੇ ਵਿੱਚ ਹੋਵੇ। ਤੇ ਕੇਜਰੀਵਾਲ ਹੋਰਾਂ ਦੀ ਧੀ ਰਾਣੀ ਦਾ ਵਿਆਹ ਹੋਇਆ, ਸੱਚੀ ਮੁੱਚੀ ਦਿਲੀ ਤੌਰ ਤੇ ਮੁਬਾਰਕਾਂ। ਪਰ ਇਸ ਮੌਕੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਭੰਗੜਾ ਪਾਉਂਦਿਆਂ ਵਾਇਰਲ ਹੋਈ ਵੀਡੀਓ ਦੇ ਉੱਤੇ ਪੰਜਾਬੀਆਂ ਦਾ ਇੱਕ ਹਿੱਸਾ ਜਿਸ ਤਰੀਕੇ ਨਾਲ ਚਟਕਾਰੇ ਲੈ ਰਿਹਾ, ਮੈਨੂੰ ਸੱਚੀ ਮੁੱਚੀ ਹੈਰਾਨੀ ਹੋਈ ਆ। ਪਰੇਸ਼ਾਨੀ ਤਾਂ ਮੈਨੂੰ ਇਹਨਾਂ ਗੱਲਾਂ ਦੇ ਉੱਤੇ ਨਹੀਂ ਹੁੰਦੀ, ਪਰ ਮੈਨੂੰ ਹੈਰਾਨੀ ਜ਼ਰੂਰ ਹੋਈ ਆ। ਜਦੋਂ ਵੀ ਕੋਈ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਆ, ਮੈਂ ਇਹ ਗੱਲ ਸੋਚਦਾ ਹੁੰਦਾ ਕਿ ਹੁਣ 3 ਕੁ ਦਿਨ ਇਸ ਵੀਡੀਓ ਨੇ ਪੰਜਾਬੀਆਂ ਨੂੰ ਆਹਰ ਲਾ ਦਿੱਤਾ, ਫੇਰ ਚੌਥੇ ਕੁ ਦਿਨ ਕੋਈ ਨਵੀਂ ਲੱਭਾਂਗੇ, ਫੇਰ 3 ਕੁ ਦਿਨ ਉਹ ਚੱਲੂਗੀ, ਫੇਰ ਉਸ ਤੋਂ ਬਾਅਦ ਕੋਈ ਹੋਰ ਲੱਭਾਂਗੇ, ਫੇਰ 3 ਕੁ ਦਿਨ ਉਹ ਚੱਲੂਗੀ। ਤੇ ਹੁਣ 3 ਕੁ ਦਿਨਾਂ ਵਾਸਤੇ ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਹੋਏ ਭੈਣ ਭਰਾਵਾਂ ਨੂੰ ਭਗਵੰਤ ਮਾਨ ਦੇ ਭੰਗੜੇ ਵਾਲੀ ਵੀਡੀਓ ਨੇ ਆਹਰ ਲਾ ਦਿੱਤਾ, ਕੰਮ ਲਾ ਦਿੱਤਾ। ਭਗਵੰਤ ਮਾਨ ਆਪਣੀ ਧਰਮ ਪਤਨੀ ਦੇ ਨਾਲ ਕੇਜਰੀਵਾਲ ਦੀ ਧੀ ਰਾਣੀ ਦੇ ਵਿਆਹ ਦੇ ਮੌਕੇ ਭੰਗੜਾ ਪਾ ਰਿਹਾ। ਹੰਸਰਾਜ ਹੰਸ ਦਾ ਗਾਣਾ ਨੱਚੀਂ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ, ਇਹ ਚੱਲ ਰਿਹਾ, ਤੇ ਭਗਵੰਤ ਮਾਨ ਦੇ ਸਟੈਪ ਆ ਜਿਹੜੇ ਉਹ ਵਾਇਰਲ ਹੋ ਰਹੇ ਆ, ਪੰਜਾਬੀ ਹੀ ਵਾਇਰਲ ਕਰ ਰਹੇ ਆ। ਤੇ ਇਹ ਗੱਲ ਕਹਿ ਰਹੇ ਕਿ ਭਗਵੰਤ ਮਾਨ ਦਾ ਭੰਗੜਾ ਦੇਖੋ, ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਕਰ ਰਿਹਾ। ਵੈਸੇ ਉਸ ਥਾਂ ਦੇ ਉੱਤੇ ਆਪਣੀ ਧੀ ਦੇ ਵਿਆਹ ਦੇ ਮੌਕੇ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸੁਨੀਤਾ ਕੇਜਰੀਵਾਲ ਦੇ ਨਾਲ ਵੀ ਨੱਚੇ ਆ, ਕਿਉਂਕਿ ਮੀਆਂ ਬੀਵੀ ਦੀ ਜੋੜੀ ਆ, ਉਹਨਾਂ ਨੇ ਨੱਚਣਾ ਹੀ ਆ। ਤੇ ਪੁਸ਼ਪਾ 2 ਦੇ ਗਾਣੇ ਅੰਗਾਰੋਂ ਕੇ ਅੰਬਰ ਸਾ ਲਗਤਾ ਹੈ ਮੇਰਾ ਸਾਮੀ, ਇਸ ਗਾਣੇ ਦੇ ਉੱਤੇ ਸੁਨੀਤਾ ਤੇ ਕੇਜਰੀਵਾਲ ਹੋਰਾਂ ਨੇ ਭੰਗੜਾ ਪਾਇਆ। ਉਹਨਾਂ ਨੇ ਆਪਦੇ ਡਾਂਸ ਦੇ ਸਟੈਪ ਕੀਤੇ ਆ। ਉਹਨਾਂ ਦੇ ਡਾਂਸ ਦੇ ਸਟੈਪ ਵਾਇਰਲ ਨਹੀਂ ਹੋ ਰਹੇ, ਪਰ ਭਗਵੰਤ ਮਾਨ ਦੇ ਡਾਂਸ ਦੇ ਸਟੈਪ ਵਾਇਰਲ ਹੋ ਰਹੇ ਆ। ਇਹ ਕਿਉਂ ਹੋ ਰਹੇ, ਸਵਾਲ ਇਹ ਆ। ਕੇਜਰੀਵਾਲ ਵੀ ਤਾਂ ਨੱਚੇ ਹੀ ਆ, ਹੋਰ ਵੀ ਬੜੇ ਲੋਕ ਨੱਚੇ ਹੋਣਗੇ, ਪਰ ਪੰਜਾਬੀ ਪੰਜਾਬੀਆਂ ਨੂੰ ਵਾਇਰਲ ਕਿਉਂ ਕਰਦੇ, ਸਵਾਲ ਸਭ ਤੋਂ ਵੱਡਾ ਇਹ ਆ। ਮੈਂ ਕੋਈ ਇਹ ਨਹੀਂ ਗੱਲ ਕਿ ਕਿਸੇ ਪਾਰਟੀ ਦੇ ਪ੍ਰਤੀ ਉਲਾਰਵਾਦੀ ਆ, ਨਾ ਮੇਰਾ ਕਿਸੇ ਪਾਰਟੀ ਨਾਲ ਕੋਈ ਨੇੜ ਆ ਤੇ ਨਾ ਮੇਰੀ ਕੋਈ ਕਿਸੇ ਨਾਲ ਦੂਰੀ ਆ। ਪੰਜਾਬ ਦੇ ਲੋਕਾਂ ਨੇ ਚੁਣਨਾ, ਜਿਹਨੂੰ ਮਰਜ਼ੀ ਚੁਣਨਾ ਹੋਵੇ, ਨਾ ਚੁਣੋ, ਤੁਹਾਡੀ ਇੱਛਾ ਇਹ, ਵੋਟ ਪਾਉਣੀ ਨਾ ਪਾਉਣੀ ਇਹ ਤੁਹਾਡੀ ਇੱਛਾ। ਪਰ ਮੈਂ ਪੰਜਾਬੀਆਂ ਦੀ ਮਾਨਸਿਕਤਾ ਦੇ ਉੱਤੇ ਹੈਰਾਨ ਜ਼ਰੂਰ ਹੁੰਨਾ ਕਿ ਜੇਕਰ ਕੋਈ ਨੱਚੇ ਆਪਾਂ ਉਹਨੂੰ 3 ਕੁ ਦਿਨਾਂ ਵਾਸਤੇ ਟਿੱਪਣੀਆਂ ਦਾ ਮੁੱਦਾ ਬਣਾ ਲੈਂਦੇ ਆ, ਜੇ ਕੋਈ ਗਾਵੇ 3-4 ਦਿਨ ਵਾਸਤੇ ਆਪਾਂ ਉਹਨੂੰ ਚੱਕ ਲੈਂਦੇ ਆ, ਜੇ ਕੋਈ ਧਰਮ ਪ੍ਰਚਾਰਕ ਕੋਈ ਮਾੜੀ ਮੋਟੀ ਗੱਲ ਉਹਦੇ ਮੂੰਹ ਦੇ ਵਿੱਚੋਂ ਨਿਕਲ ਜੇ 3-4 ਦਿਨ ਮੁੱਦਾ ਆਪਾਂ ਉਹਦਾ ਬਣਾ ਲੈਂਦੇ ਆ। ਮਤਲਬ ਇਹ ਆ ਵੀ ਸਾਡੇ ਕੋਲੇ ਮੁੱਦਾ ਚਾਹੀਦਾ। ਭਗਵੰਤ ਮਾਨ ਦੇ ਸਟੈਪ ਪੁੱਠੇ ਹੋਣ ਜਾਂ ਸਿੱਧੇ ਹੋਣ, ਇਹਦਾ ਪੰਜਾਬ ਦੀ ਤਰੱਕੀ ਦੇ ਨਾਲ, ਪੰਜਾਬ ਦੇ ਕੰਮਾਂ ਦੇ ਨਾਲ ਕੋਈ ਵੀ ਤਾਲੁਕ ਨਹੀਂ। ਭਗਵੰਤ ਮਾਨ 24 ਘੰਟਿਆਂ ਦੇ ਵਿੱਚੋਂ 18 ਘੰਟੇ ਨੱਚੀ ਜਾਵੇ, ਸਾਡਾ ਇਹਦੇ ਨਾਲ ਕੋਈ ਤਾਲੁਕ ਨਹੀਂ। ਭਗਵੰਤ ਮਾਨ ਆਪਦੀ ਧਰਮ ਪਤਨੀ ਦੇ ਨਾਲ ਕੋਈ ਵੀ ਗੱਲ ਕਰੀ ਜਾਵੇ, ਸਾਡਾ ਇਹਦੇ ਨਾਲ ਕੋਈ ਤਾਲੁਕ ਨਹੀਂ। ਅਸੀਂ ਸਾਰੇ ਹੀ ਵਿਆਹਾਂ ਦੇ ਵਿੱਚ ਜਾਂਦੇ ਆ, ਵਿਆਹ ਦੇ ਵਿੱਚ ਸਾਰਿਆਂ ਨੂੰ ਸਾਰੇ ਸਟੈਪ ਵਧੀਆ ਨਹੀਂ ਆਉਂਦੇ ਹੁੰਦੇ।
ਕਈ ਲੋਕ ਇਹੋ ਜਿਹਾ ਸੋਹਣਾ ਨੱਚਦੇ ਹੁੰਦੇ ਵੀ ਕਮਾਲ ਕਰ ਜਾਂਦੇ ਆ। ਕਈਆਂ ਨੂੰ ਨੱਚਦੇ ਵੇਖ ਕੇ ਇਹ ਗੱਲ ਮਨ ਦੇ ਵਿੱਚ ਆਉਂਦੀ ਆ ਵੀ ਯਾਰ ਇਹਨੂੰ ਕਾਹਤੋਂ ਛੇੜ ਲਿਆ, ਇਹ ਤਾਂ ਨਾ ਹੀ ਨੱਚਦਾ, ਇਹ ਤਾਂ ਪਿੜ ਦੇ ਵਿੱਚ ਨਾ ਹੀ ਆਉਂਦਾ ਤਾਂ ਵਧੀਆ ਗੱਲ ਸੀ। ਭਗਵੰਤ ਮਾਨ ਦੇ ਉੱਤੇ ਚਟਕਾਰੇ ਲੈਣ ਵਾਲੇ ਭੈਣ ਭਰਾਵਾਂ ਨੂੰ ਮੇਰੀ ਇੱਕ ਬੇਨਤੀ ਆ, ਆਮ ਆਦਮੀ ਪਾਰਟੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਨਿਕੰਮੀ ਸਾਬਤ ਹੋਈ ਆ, ਇਹ ਗੱਲ ਸੱਚੀ ਆ। ਆਮ ਆਦਮੀ ਪਾਰਟੀ ਦੀ ਸਿੱਖਿਆ ਨੀਤੀ ਦੇ ਉੱਤੇ ਸਵਾਲ ਉੱਠੇ ਆ, ਇਹ ਤੁਕ ਬਣਦੀ ਆ, ਆਪਾਂ ਇਸ ਮੁੱਦੇ ਨੂੰ ਛੇੜੀਏ। ਆਮ ਆਦਮੀ ਪਾਰਟੀ ਦੇ ਵੱਲੋਂ ਵੀਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ ਗਈ ਸੀ, ਆਪਾਂ ਇਹਨੂੰ ਤਰਕ ਦੇ ਨਾਲ ਪੇਸ਼ ਕਰੀਏ। ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕਾਂ ਦਾ ਘਿਰਾਓ ਇਸ ਵੇਲੇ ਹੋ ਰਿਹਾ, ਆਪਾਂ ਇਸ ਮੁੱਦੇ ਨੂੰ ਚੁੱਕ ਸਕਦੇ ਆ। ਆਮ ਆਦਮੀ ਪਾਰਟੀ ਦੀ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਕਿੰਨੀ ਕੁ ਆ, ਆਪਾਂ ਇਸ ਮੁੱਦੇ ਨੂੰ ਚੁੱਕ ਸਕਦੇ ਆ। ਪਰ ਆਪਾਂ ਇੰਨੇ ਵਿਹਲੇ ਕਿ ਭਾਈ ਭਗਵੰਤ ਮਾਨ ਭੰਗੜਾ ਕਿਵੇਂ ਪਾਉਂਦਾ, ਭਗਵੰਤ ਮਾਨ ਦੇ ਸਟੈਪ ਦੇਖ ਲਓ, ਭਗਵੰਤ ਮਾਨ ਹੈ ਹੀ ਇਦਾਂ ਦਾ, ਇਹ ਕੋਈ ਤੁਕ ਨਹੀਂ ਬਣਦੀ। ਇਹ ਪੰਜਾਬੀਆਂ ਦੀ ਵਿਹਲੀ ਬਿਰਤੀ ਦੇ ਵਿੱਚੋਂ ਨਿਕਲੀ ਹੋਈ ਗੱਲ ਆ ਵੀ ਆਪਾਂ ਕਹਿ ਦਈਏ ਜੀ ਭਗਵੰਤ ਮਾਨ ਦੇ ਸਟੈਪ ਗਲਤ ਆ, ਇਹ ਦੇਖੋ ਜੀ ਨੱਚਣ ਗਾਉਣ ਵਾਲੇ ਬੰਦੇ ਇਦਾਂ ਕਰ ਰਹੇ ਆ। ਉਹਦੀ ਮਰਜ਼ੀ, ਉਹਦੀ ਖੁਸ਼ੀ, ਉਹ ਨੱਚੇ ਨਾ ਨੱਚੇ, ਭੰਗੜਾ ਪਾਵੇ ਨਾ ਪਾਵੇ, ਉਹ ਲੂੰਗੀ ਡਾਂਸ ਕਰੇ, ਉਹ ਕੁਝ ਹੋਰ ਕਰੇ, ਇਹ ਪੰਜਾਬ ਦਾ ਮੁੱਦਾ ਨਹੀਂ ਆ। ਪੰਜਾਬ ਦੇ ਮੁੱਦੇ ਨੇ ਜਿਹੜੇ ਉਹ ਪੰਜਾਬੀਆਂ ਨੂੰ ਤਰਕ ਦੇ ਨਾਲ ਤੇ ਤਹਿਜ਼ੀਬ ਦੇ ਨਾਲ ਤੇ ਮਰਿਆਦਾ ਵਿੱਚ ਰਹਿ ਕੇ ਚੁੱਕਣੇ ਚਾਹੀਦੇ ਆ। ਕਿਸੇ ਨੂੰ ਗਾਲਾਂ ਕੱਢਣ ਦੇ ਨਾਲ ਪੰਜਾਬ ਦਾ ਮੁੱਦਾ ਜੇਕਰ ਹੱਲ ਹੁੰਦਾ ਹੋਵੇ ਤਾਂ ਆਪਾਂ ਜਾਣਦੇ ਕਿ ਵੱਡੀ ਗਿਣਤੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਦੀਆਂ ਗਾਲਾਂ ਹੀ ਕੱਢਦੇ ਲੋਕ ਅੱਜ ਕੱਲ੍ਹ, ਤੇ ਹੁਣ ਤੱਕ ਜੇ ਗਾਲਾਂ ਕੱਢਣ ਨਾਲ ਪੰਜਾਬ ਦੇ ਮੁੱਦੇ ਹੱਲ ਹੁੰਦੇ ਤੇ ਹੁਣ ਤੱਕ ਭਾਈ ਸਾਰੇ ਹੱਲ ਹੋ ਜਾਣੇ ਸੀ। ਪਰ ਇਦਾਂ ਮੁੱਦੇ ਹੱਲ ਨਹੀਂ ਹੁੰਦੇ। ਅਸਲ ਦੇ ਵਿੱਚ ਅਸੀਂ ਅੰਦਰੋਂ ਭਰੇ ਪੀਤੇ ਆ ਤੇ ਭਰੇ ਪੀਤੇ ਜਿਹੜੇ ਉਹ ਸਾਨੂੰ ਪ੍ਰਗਟਾਵਾ ਨਹੀਂ ਕਰਨਾ ਆਉਂਦਾ। ਸਾਡੇ ਲਈ ਹਰ ਗੱਲ ਦਾ ਚਟਕਾਰਾ ਹੁੰਦਾ, ਕਦੇ ਕਿਸੇ ਗੱਲ ਦਾ ਉੱਤੇ, ਕਦੇ ਕਿਸੇ ਗੱਲ ਦੇ ਉੱਤੇ। ਸੋ ਮੇਰੀ ਬੇਨਤੀ ਆ ਕਿ ਭਗਵੰਤ ਮਾਨ ਦੇ ਨੱਚਣ ਦੇ ਉੱਤੇ ਆਪਾਂ ਨੂੰ ਕਿੰਤੂ ਕਰਨ ਦੀ ਥਾਂ ਦੇ ਉੱਤੇ ਭਗਵੰਤ ਮਾਨ ਸਰਕਾਰ ਦੇ ਉੱਤੇ ਕਿੰਤੂ ਕਰੀਏ ਕਿ ਤੁਸੀਂ ਆਹ ਆਹ ਕੰਮ ਕਹੇ ਸਨ, ਪਰ ਤੁਸੀਂ 3.25 ਸਾਲ ਦੇ ਵਿੱਚ ਕਿੰਨੇ ਕੁ ਕੀਤੇ ਆ, ਤੁਸੀਂ ਇਸ਼ਤਿਹਾਰਾਂ ਦੇ ਵਿੱਚ ਕਿੰਨੇ ਕੰਮ ਕੀਤੇ ਤੇ ਪ੍ਰੈਕਟੀਕਲ ਤੌਰ ਦੇ ਉੱਤੇ ਕਿੰਨੇ ਕੰਮ ਕੀਤੇ ਆ। ਭਗਵੰਤ ਮਾਨ ਦੇ ਸਟੈਪ ਪਰਖਣ ਦੀ ਥਾਂ ਦੇ ਉੱਤੇ ਉਹਦੇ ਕੰਮ ਦੀ ਪਰਖ ਕਰਕੇ ਦੇਖੀਏ, ਸਮੇਂ ਦੀ ਲੋੜ ਇਹ ਆ। ਭਗਵੰਤ ਮਾਨ ਸਰਕਾਰ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਮੈਨੀਫੈਸਟੋ ਦੇ ਵਿੱਚ, ਉਹ ਪ੍ਰੈਕਟੀਕਲ ਤੌਰ ਦੇ ਉੱਤੇ ਪੂਰੀਆਂ ਹੋਈਆਂ ਕਿ ਨਹੀਂ ਹੋਈਆਂ, ਆਪਾਂ ਇਸ ਨੁਕਤੇ ਨੂੰ ਚੁੱਕੀਏ, ਆਪਾਂ ਇਸ ਮੁੱਦੇ ਨੂੰ ਚੁੱਕੀਏ। ਨਹੀਂ ਤਾਂ ਆਪਾਂ ਦੇਖੋ ਵੀ ਇੰਨੀ ਕਲਿੱਪ ਕੱਟ ਕੇ ਇੱਥੇ ਪਾਤੀ, ਇੰਨੀ ਕਲਿੱਪ ਕੱਟ ਕੇ ਇੱਥੇ ਪਾਤੀ। ਇਹਦੇ ਵਿੱਚ ਨਾ ਤਾਂ ਸਰਕਾਰ ਦਾ ਕੋਈ ਨੁਕਸਾਨ ਆ ਤੇ ਨਾ ਇਹਦੇ ਵਿੱਚ ਕਿਸੇ ਹੋਰ ਦਾ ਨੁਕਸਾਨ ਆ। ਇਹਦੇ ਵਿੱਚ ਸਾਡੇ ਮਨ ਦਾ ਸਵਾਦ ਆ, ਸਾਡੇ ਮਨ ਦੀ ਸੰਤੁਸ਼ਟੀ ਹੁੰਦੀ ਵੀ ਮੈਂ ਤਾਂ ਕੋਕੇ ਜੜ ਤੇ ਮੇਰੀ ਵੀਡੀਓ ਵੱਧ ਵਾਇਰਲ ਹੋ ਗਈ। ਆਜੋ ਆਪਾਂ ਇਸ ਗੱਲ ਤੋਂ ਥੋੜਾ ਜਿਹਾ ਉੱਤੇ ਉੱਠ ਗਏ, ਮੁੱਦਿਆਂ ਦੀ ਗੱਲ ਹਰ ਰੋਜ਼ ਛੇੜਿਆ ਕਰੀਏ, ਪਰ ਨੱਚਦਾ ਕੋਈ ਕਿਵੇਂ ਆ, ਬੋਲਦਾ ਕੋਈ ਕਿਵੇਂ ਆ। ਹਾਂ, ਜੇ ਕੋਈ ਕਿਸੇ ਨਾਲ ਗਾਲ ਦੁੱਪੜ ਦੀ ਵਰਤੋਂ ਕਰੇ, ਤਹਿਜ਼ੀਬ ਨਾਲ ਨਾ ਬੋਲੇ, ਤਾਂ ਆਪਾਂ ਨੂੰ ਇਹ ਵੀ ਮੁੱਦਾ ਚੁੱਕਣਾ ਚਾਹੀਦਾ। ਪਰ ਨਿੱਕੀ ਨਿੱਕੀ ਗੱਲ ਆਪਾਂ ਵਾਲ ਦੀ ਖੱਲ ਲਾਹੀ ਜਾਈਏ ਤਾਂ ਇਹਦਾ ਮਤਲਬ ਇਹ ਆ ਵੀ ਸਾਡੇ ਕੋਲੇ ਵੀ ਮੁੱਦੇ ਹੈ ਨਹੀਂ, ਤਹਿਜ਼ੀਬ ਵਾਲੇ, ਤਰਕ ਵਾਲੇ, ਤੱਥਾਂ ਵਾਲੇ ਮੁੱਦਿਆਂ ਦੀ ਘਾਟ ਆ। ਆਜੋ ਆਪਾਂ ਮੁੱਦਿਆਂ ਦੀ ਗੱਲ ਕਰੀਏ। ਮੈਨੀਫੈਸਟੋ ਆਪਦੇ ਮੂਹਰੇ ਰੱਖ ਲਓ ਤੇ ਕੀਤੇ ਹੋਏ ਕੰਮ ਕਿੰਨੇ ਕੁ ਆ, ਉਹਦੀ ਪੜਚੋਲ ਕਰਕੇ ਫਿਰ ਸੋਸ਼ਲ ਮੀਡੀਆ ਤੇ ਪਾਈਏ। ਭਗਵੰਤ ਮਾਨ ਦੇ ਸਟੈਪ ਪਰਖਣ ਦੀ ਥਾਂ ਤੇ, ਕੇਜਰੀਵਾਲ ਦੇ ਸਟੈਪ ਪਰਖਣ ਦੀ ਥਾਂ ਦੇ ਉੱਤੇ ਆਜੋ ਆਪਾਂ ਮੁੱਦਿਆਂ ਦੀ ਗੱਲ ਕਰੀਏ। ਇੱਕ ਹੋਰ ਵੀਡੀਓ ਦੀ ਗੱਲ ਕਰਨੀ ਬਣਦੀ ਆ। ਦੇਖੋ, ਮੈਂ ਉਸ ਜੋੜੇ ਦੀ ਕਦੇ ਇੰਟਰਵਿਊ ਨਹੀਂ ਕੀਤੀ ਤੇ ਨਾ ਹੀ ਮੇਰੀ ਕੋਈ ਕਰਨ ਦੀ ਇੱਛਾ ਹਾਲ ਦੀ ਘੜੀ।
ਆਪਾਂ ਕੁੱਲੜ ਪੀਜ਼ੇ ਦੀ ਗੱਲ ਬਹੁਤ ਵਾਰ ਕੀਤੀ ਆ, ਵੱਖ-ਵੱਖ ਮੀਡੀਆ ਦੇ ਅੰਗਾਂ ਨੇ ਕੀਤੀ ਆ, ਪਰ ਗੱਲ ਇਹ ਜੀ ਕਿ ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਲੜ ਪੀਜ਼ੇ ਵਾਲੀ ਕੁੜੀ ਹੈ ਜਿਹੜੀ, ਮੇਰਾ ਖਿਆਲ ਉਹਦਾ ਨਾਂ ਹੈਗਾ ਜੀ ਗੁਰਪ੍ਰੀਤ ਕੌਰ, ਉਹ ਕੁੜੀ ਦੇ ਪੱਗ ਬੰਨੀ ਹੋਈ ਆ ਤੇ ਉਹ ਸਤਿ ਸ਼੍ਰੀ ਅਕਾਲ ਕੁਛ ਇਦਾਂ ਦੇ ਸ਼ਬਦ ਵਰਤੋਂ ਕਰ ਰਹੀ ਆ। ਉਹਦੀ ਵੀਡੀਓ ਵਾਇਰਲ ਕਰਨ ਵਾਲਿਆਂ ਨੇ ਇਹ ਗੱਲ ਕਹੀ ਆ ਕਿ ਆਹ ਦੇਖੋ ਜੀ, ਇਹ ਨਹੀਂ ਗੰਦ ਪਾਉਣੋਂ ਹਟੇ, ਆਹ ਗੰਦ ਪਾਉਣੋਂ ਹੁਣ ਵੀ ਨਹੀਂ ਹਟਦੀ, ਆਹ ਇਉਂ ਨਹੀਂ ਕਰਦੇ ਤੇ ਆਹ ਇਉਂ ਨਹੀਂ ਕਰਦੀ। ਇਸ ਜੋੜੇ ਨਾਲ ਜਿਹੜਾ ਵਿਵਾਦ ਜੁੜਿਆ ਹੋਇਆ ਇਹ ਕਦੇ ਲੱਥਣਾ ਨਹੀਂ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਤੁਸੀਂ ਬੇਸ਼ੱਕ ਬਾਅਦ ਦੇ ਵਿੱਚ ਜ਼ਿੰਦਗੀ ਦੀਆਂ ਚੰਗੀਆਂ ਪੌੜੀਆਂ ਚੜ੍ਹ ਜਾਓ ਤੇ ਭਾਵੇਂ ਤੁਸੀਂ ਉੱਥੇ ਹੀ ਖੜੇ ਰਹੋ, ਪਰ ਜੋ ਤੁਸੀਂ ਬੀਤੇ ਦੇ ਵਿੱਚ ਕੀਤਾ ਹੁੰਦਾ ਚੰਗਾ ਜਾਂ ਮਾੜਾ, ਉਹ ਤੁਹਾਡੇ ਨਾਲ ਆਖਰੀ ਸਾਹਾਂ ਤੱਕ ਜਾਂਦਾ। ਇਸ ਜੋੜੇ ਨੇ ਬੀਤੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕੀਤੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਉਹਨੇ ਪੱਗ ਬੰਨ੍ਹ ਕੇ ਸਤਿ ਸ਼੍ਰੀ ਅਕਾਲ ਕਹੀ ਆ ਗੱਲ, ਉਹਨੇ ਮਜ਼ਾਕ ਉਡਾਇਆ ਤੇ ਲੋਕਾਂ ਨੇ ਇਸ ਗੱਲ ਦੇ ਉੱਤੇ ਉਹਨੂੰ ਮਾੜਾ ਚੰਗਾ ਗੰਦੀਆਂ ਮੰਦੀਆਂ ਟਿੱਪਣੀਆਂ ਫਿਰ ਕਰਨੀਆਂ ਸ਼ੁਰੂ ਕੀਤੀਆਂ। ਉਹਨੇ ਪੱਗ ਬੰਨੀ ਤੇ ਉਹਨੇ ਸਤਿ ਸ਼੍ਰੀ ਅਕਾਲ ਕਿਹਾ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਵਾਇਰਲ ਕੀਤੀ ਤੇ ਜੋ ਭਾਈ ਆਪਾਂ ਗਾਲਾਂ ਕੱਢ ਰਹੇ ਤੇ ਉਹ ਕਿਹੜਾ ਚੰਗੀ ਗੱਲ ਆ? ਉਹ ਕਿਹੜੇ ਗੁਰੂ ਸਾਹਿਬ ਨੇ ਦੱਸਿਆ ਵੀ ਭਾਈ ਕਿਸੇ ਨੂੰ ਆਪਾਂ ਇਦਾਂ ਗਾਲਾਂ ਕੱਢਿਆ ਕਰੀਏ? ਤਹਿਜ਼ੀਬ ਤਾਂ ਸਾਨੂੰ ਵੀ ਨਹੀਂ, ਜੇਕਰ ਉਹਨਾਂ ਨੂੰ ਨਹੀਂ ਤੇ ਤਹਿਜ਼ੀਬ ਫਿਰ ਸਾਨੂੰ ਵੀ ਨਹੀਂ। ਆਪਾਂ ਵੀ ਤਾਂ ਹਰ ਗੱਲ ਦੇ ਵਿੱਚ ਉੱਥੇ ਹੀ ਆਉਂਦੇ ਨਾ, ਮੁੱਦਾ ਘੇਰ ਘੇਰ ਕੇ ਉੱਥੇ ਹੀ ਲਿਆਉਂਦੇ ਵੀ ਤੂੰ ਉਹੀ ਆ, ਤੂੰ ਉਹੀ ਆ। ਆਜੋ ਆਪਾਂ ਇਸ ਥਾਂ ਤੋਂ ਉੱਤੇ ਵੀ ਉੱਠੀਏ। ਮੇਰੀ ਉਹਨੂੰ ਵੀ ਬੇਨਤੀ ਆ ਵੀ ਭਾਈ ਤੁਸੀਂ ਵੀ ਹੁਣ ਸਿਆਣੀ ਗੱਲ ਕਰਿਆ ਕਰੋ। ਬਾਕੀ ਨੱਚਣ ਗਾਉਣ ਪੌਣਾ ਪੰਜਾਬ ਕਰੀ ਜਾਂਦਾ, ਤੁਸੀਂ ਵੀ ਕਰੀ ਜਾਂਦੇ, ਸਾਨੂੰ ਇਸ ਗੱਲ ਦੇ ਉੱਤੇ ਕੋਈ ਬਾਹਲਾ ਇਤਰਾਜ਼ ਨਹੀਂ, ਪਰ ਜੋ ਬੀਤੇ ਦੇ ਵਿੱਚ ਹੋਇਆ ਵਾਪਰਿਆ ਉਹ ਲੋਕਾਂ ਦੇ ਚੇਤੇ ਦੇ ਵਿੱਚ ਘੁੰਮ ਘੁੰਮ ਕੇ ਆਉਂਦਾ ਰਹਿੰਦਾ। ਪਰ ਮੇਰੀ ਪੰਜਾਬੀਆਂ ਨੂੰ ਵੀ ਬੇਨਤੀ ਹੈ ਵੀ ਭਾਈ ਥੋੜਾ ਜਿਹਾ ਆਪਾਂ ਬੌਧਿਕ ਪੱਧਰ ਉੱਤੇ ਚੱਕ ਕੇ, ਉਸ ਤੋਂ ਬਾਅਦ ਵੀ ਬਹੁਤ ਕੁਝ ਪੰਜਾਬ ਦੇ ਵਿੱਚ ਹੋਇਆ, ਤੁਹਾਡੇ ਨਾਲ ਵੀ ਚੰਗਾ ਮਾੜਾ ਕਈ ਵਾਰ ਹੋਇਆ ਵਾਪਰਿਆ, ਆਪਾਂ ਉਧਰਲੇ ਪਾਸੇ ਨੂੰ ਮੋੜ ਕੱਟੀਏ। ਤੇ ਇੱਕ ਜਿਹੜੇ ਸੋਹਣੀਆਂ ਦਸਤਾਰਾਂ ਸਜਾਉਂਦੇ, ਚਲੋ ਇਹਨੇ ਤਾਂ ਦਸਤਾਰ ਵੈਸੇ ਚੱਕ ਕੇ ਸਿਰ ਤੇ ਰੱਖ ਲਈ ਹੋਣੀ ਆ, ਜਾਂ ਇਹਨੇ ਵੈਸੇ 10 ਮਿੰਟ ਲਈ ਅੱਧੇ ਘੰਟੇ ਲਈ ਬੰਨੀ ਹੋਣੀ ਆ, ਜਿਵੇਂ ਕਿ ਕਈ ਵਾਰ ਕਈ ਲੋਕ ਬੰਨ੍ਹਦੇ ਵੀ ਆ। ਇੱਥੇ ਤਾਂ ਪੰਜਾਬ ਦੇ ਵਿੱਚ ਬੰਨੀ ਬਣਾਈ ਪੱਗ ਸਿਰ ਦੇ ਉੱਤੇ ਰੱਖ ਕੇ 15 ਮਿੰਟ ਬਾਅਦ ਲਾਹ ਦਿੰਦੇ ਆ ਰੈਲੀ ਦੇ ਵਿੱਚ, ਤੇ ਫਿਰ ਸਰਕਾਰ ਵੀ ਬਣਾ ਜਾਂਦੇ ਲੋਕ, ਆਪਾਂ ਇਹ ਵੀ ਜਾਣਦੇ ਆ। ਪਰ ਮੇਰੀ ਬੇਨਤੀ ਇਹ ਵੀ ਜਿਹੜੇ ਪੱਗਾਂ ਵਾਲੇ ਵੀਰਾਂ ਨੂੰ ਵੀ ਤੁਸੀਂ ਵੀ ਪੱਗਾਂ ਬੰਨ੍ਹ ਕੇ ਸੋਹਣੀਆਂ ਦਸਤਾਰਾਂ ਸਜਾ ਕੇ ਗੁਰੂ ਵਾਲੇ ਬਣ ਕੇ, ਜਦੋਂ ਆਪਾਂ ਦਸਤਾਰ ਸਜਾ ਲੈਂਦੇ ਆ, ਇਹਦਾ ਮਤਲਬ ਇਹ ਹੈ ਕਿ ਜ਼ਿੰਮੇਵਾਰੀਆਂ ਸਾਡੇ ਉੱਤੇ ਹੋਰ ਪੈ ਗਈਆਂ, ਆਮ ਨਾਲੋਂ ਸਾਡੇ ਉੱਤੇ ਵੱਧ ਜ਼ਿੰਮੇਵਾਰੀਆਂ। ਪਰ ਤੁਸੀਂ ਵੀ ਪੱਗਾਂ ਬੰਨ੍ਹ ਕੇ ਗਾਲਾਂ ਨਾ ਕੱਢਿਆ ਕਰੋ ਧੀਆਂ ਭੈਣਾਂ ਦੀਆਂ, ਲੁੱਚ ਘੜੁੱਚ ਕਰਨ ਵਾਲੀਆਂ ਗੱਲਾਂ ਨਾ ਪੇਸ਼ ਕਰਿਆ ਕਰੋ। ਤੇ ਇੱਕ ਮੇਰੀ ਬੇਨਤੀ ਹੋਰ ਆ ਵੀ ਜਦੋਂ ਤੁਸੀਂ ਪੱਗ ਬੰਨ੍ਹ ਲੈਂਦੇ ਆ, ਆਮ ਬੰਦੇ ਨਾਲੋਂ ਵੱਧ ਜ਼ਿੰਮੇਵਾਰ ਇਖਲਾਕੀ ਤੌਰ ਦੇ ਉੱਤੇ ਸਾਬਤ ਹੋਣ ਦੀ ਕੋਸ਼ਿਸ਼ ਕਰਿਆ ਕਰੋ। ਆਪਾਂ ਕਿੰਨੀ ਥਾਂ ਦੇ ਉੱਤੇ ਪੱਗਾਂ ਆਪ ਲਾਹ ਦਿੰਦੇ ਆ, ਦਾਰੂ ਪੀ ਕੇ ਪੱਗ ਵੀ ਬੰਨ੍ਹਦੇ ਆ ਤੇ ਦਾਰੂ ਪੀ ਕੇ ਲਿਟਦੇ ਵੀ ਫਿਰਦੇ ਹੁੰਦੇ ਆ, ਦਾਰੂ ਵੀ ਪੀਂਦੇ ਆ, ਪੱਗ ਵੀ ਬੰਨੀ ਹੁੰਦੀ ਆ ਤੇ ਸਾਡੇ ਦਾੜ੍ਹੀ ਵੀ ਸੁੱਖ ਨਾਲ ਸੋਹਣੀ ਹੁੰਦੀ ਆ, ਤੇ ਬਾਅਦ ਦੇ ਵਿੱਚ ਅਸੀਂ ਕੋਈ ਨਸ਼ਾ ਪੱਤਾ ਕਰਕੇ ਪਤਾ ਨਹੀਂ ਕਿੱਥੇ ਡਿੱਗੇ ਪਏ ਹੁੰਦੇ। ਪੰਜਾਬੀਆਂ ਦਾ ਇੱਕ ਹਿੱਸਾ ਇਹੋ ਜਿਹਾ ਵੀ ਆ। ਸੋ ਅਸੀਂ ਵੀ ਕਿਹੜਾ ਪੱਗ ਦੀ ਕਦੇ ਬਹੁਤ ਸਤਿਕਾਰ ਕੀਤਾ। ਜਿਹੜੇ ਲੋਕ ਸਤਿਕਾਰ ਕਰਦੇ ਆ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ, ਸਤਿਕਾਰ ਕਰਦੇ ਉਹਨਾਂ ਲੋਕਾਂ ਦਾ ਜਿਹੜੇ ਪੱਗ ਦਾ ਸਤਿਕਾਰ ਕਰਦੇ ਆ, ਪਰ ਜਿਹੜੇ ਲੋਕ ਪੱਗ ਬੰਨ੍ਹ ਕੇ ਵੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਆ, ਜਿਨ੍ਹਾਂ ਨੇ ਪੱਗ ਦਾ ਮਜ਼ਾਕ ਬਣਾ ਕੇ ਰੱਖਤਾ ਵੀ ਚਲੋ ਕੋਈ ਗੱਲ ਨਹੀਂ, ਸਿਰ ਤੇ ਵੈਸੇ ਹੀ ਰੱਖੀ ਆ, ਤੇ ਭਾਈ ਉਹਨਾਂ ਬਾਰੇ ਕੀ ਕਹੀਏ? ਜੇ ਇਹ ਕੁੜੀ ਗਲਤ ਆ ਤਾਂ ਉਹ ਵੀ ਲੋਕ ਗਲਤ ਆ ਜਿਹੜੇ ਪੱਗ ਬੰਨ੍ਹਦੇ ਆ ਤੇ ਹੇਰਾਫੇਰੀਆਂ ਕਰਦੇ ਆ, ਜਿਹੜੇ ਪੱਗ ਬੰਨ੍ਹਦੇ ਆ ਤੇ ਛਲ ਕਪਟ ਕਰਦੇ ਆ, ਜਿਹੜੇ ਪੱਗ ਬੰਨ੍ਹਦੇ ਆ ਤੇ ਨਸ਼ਾ ਕਰਦੇ ਆ, ਜਿਹੜੇ ਪੱਗ ਬੰਨ੍ਹਦੇ ਤੇ ਲੜਾਈਆਂ ਲੜਦੇ ਆ, ਜਿਹੜੇ ਪੱਗ ਬੰਨ੍ਹਦੇ ਤੇ ਧੀਆਂ ਭੈਣਾਂ ਨੂੰ ਟਿੱਚਰਾਂ ਕਰਦੇ ਆ, ਜਿਹੜੇ ਪੱਗ ਬੰਨ੍ਹਦੇ ਆ ਤੇ ਕਦੇ ਵੀ ਕਿਸੇ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਗੱਲ ਕਰਦੇ ਆ, ਕਦੇ ਉਹਦੇ ਡਾਂਗ ਵਰ੍ਹਾਤੀ, ਕਦੇ ਉਹਦੇ ਨਾਲ ਲੜ ਪਏ, ਕਦੇ ਉਹਦੇ ਨਾਲ ਲੜ ਪਏ, ਕਦੇ ਉਹਦੇ ਨਾਲ ਲੜ ਪਏ। ਇਹ ਵੀ ਫਿਰ ਕੋਈ ਪੱਗ ਬੰਨ੍ਹ ਕੇ ਜ਼ਿੰਮੇਵਾਰੀਆਂ ਨਿਭਾਉਣ ਵਾਲੀ ਗੱਲ ਨਹੀਂ। ਸੋ ਲੋੜ ਇਸ ਵਕਤ ਇਸ ਗੱਲ ਦੀ ਹੈ ਕਿ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਖਰੂਦ ਪਾਉਣ ਦੀ ਥਾਂ ਤੇ, ਫੋਲੋਅਰ ਵਧਾਉਣ ਦੀ ਥਾਂ ਤੇ, ਨੋਟ ਕਮਾਉਣ ਦੀ ਥਾਂ ਤੇ ਆਪਾਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰੀਏ, ਜਿਹੜਾ ਕਿ ਸਾਡੇ ਪੰਜਾਬੀਆਂ ਦੇ ਵਿੱਚੋਂ ਵੱਡੀ ਗਿਣਤੀ ਲੋਕਾਂ ਦੇ ਵੱਲੋਂ ਨਹੀਂ ਕੀਤਾ ਜਾ ਰਿਹਾ। ਸੋ ਮੇਰੇ ਧਿਆਨ ਦੇ ਵਿੱਚ ਦੋ ਕੁ ਵੀਡੀਓ ਆਈਆਂ ਸੀ, ਮੇਰੇ ਮਨ ਦੇ ਵਿੱਚ ਆਈ ਗੱਲ ਵੀ ਯਾਰ ਇਹ ਕੋਈ ਐਡੇ ਵੱਡੇ ਮੁੱਦੇ ਤਾਂ ਹੈ ਨਹੀਂ ਜਿਹੜੇ ਅਸੀਂ ਬਣਾ ਕੇ ਪੇਸ਼ ਕੀਤੇ ਆ। ਹਾਂ, ਜਿਹੜੇ ਲੋਕ ਗਲਤ ਕਰਦੇ ਉਹਨਾਂ ਨੂੰ ਚੋਣਾਂ ਦੇ ਮੌਕੇ ਆਪਾਂ ਸਬਕ ਸਿਖਾਉਂਦੇ ਰਹੇ ਹਾਂ ਤੇ ਸਬਕ ਸਿਖਾਵਾਂਗੇ। ਜਿਹੜੇ ਲੋਕਾਂ ਨੇ ਗਲਤ ਕੁਝ ਕੀਤਾ, ਭਾਵੇਂ ਆਪ ਆਪਸ ਦੇ ਵਿੱਚ ਕੀਤਾ, ਜਿਵੇਂ ਹੁਣ ਕੁੱਲੜ ਪੀਜ਼ਾ ਵਾਲਿਆਂ ਨੇ, ਉਹ ਲੋਕਾਂ ਨੇ ਇੰਨਾ ਵਿਰੋਧ ਕੀਤਾ ਵੀ ਇਸ ਵੇਲੇ ਬਾਹਰਲੇ ਮੁਲਕ ਦੇ ਵਿੱਚ ਵੀ ਬੈਠੇ ਆ। ਪਰ ਹੁਣ ਆਪਾਂ ਨੂੰ ਇਸ ਮੁੱਦੇ ਤੋਂ ਥੋੜ੍ਹਾ ਜਿਹਾ ਉੱਤੇ ਉੱਠ ਕੇ ਹੋਰ ਪੰਜਾਬ ਪੱਖੀ ਮੁੱਦਿਆਂ ਦੀ ਵੀ ਗੱਲ ਕਰਨੀ ਚਾਹੀਦੀ ਆ। ਪੱਗਾਂ ਵਾਲਿਆਂ ਨੂੰ ਸਲਾਮ ਕਰਦੇ ਆ, ਪੱਗਾਂ ਦਾ ਸਤਿਕਾਰ ਕਰਨ ਵਾਲਿਆਂ ਨੂੰ ਸਲਾਮ ਕਰਦੇ ਆ, ਪੱਗਾਂ ਸਜਾ ਕੇ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਨ ਵਾਲਿਆਂ ਨੂੰ ਸਲਾਮ ਕਰਦੇ ਆ। ਪਰ ਹਰ ਗੱਲ ਦਾ ਮਜ਼ਾਕ ਜਿਹਾ ਬਣਾਉਣ ਦੀ ਥਾਂ ਦੇ ਉੱਤੇ, ਚੋਭਾ ਲਾਉਣ ਦੀ ਥਾਂ ਦੇ ਉੱਤੇ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਵੀ ਸਮਝੀਏ।